ਤਾਈਆਂ ਤੁਹਾਨੂੰ DA ਦੀਆ ਕਿਸਤਾਂ ਮਿਲਣਗੀਆਂ। ਜੇ ਬਿਜਲੀ ਬੋਰਡ ਨਹੀਂ ਰਿਹਾ, ਕਿਹੜਾ ਤੁਹਾਨੂੰ DA ਦੀਆ ਕਿਸਤਾਂ ਕੌਣ ਦਊਗਾ, ਕੌਣ ਤੁਹਾਨੂੰ ਤਨਖਾਹ ਦਊਗਾ? ਆਉਣ ਵਾਲੇ ਸਮੇਂ ਦੇ ਵਿੱਚ ਜੇ ਆਪਾਂ ਇਕੱਠੇ ਹੋ ਕੇ ਲੜ ਗਏ ਤਾਂ ਆਪਾਂ ਬਹੁਤ ਕੁਝ ਪ੍ਰਾਪਤ ਕਰ ਲਾਂਗੇ ਮੇਰੇ ਦੋਸਤੋ। ਹੁਣ ਸਮਾਂ ਮੋਦੀ ਦੀ ਸਰਕਾਰ ਨੇ ਇਹ ਫਾਈਨਲ ਬੋਰਡ ਦਾ ਇੱਕ ਦੀ ਹੱਟੀ ਬਣਾ ਕੇ ਜਮਾਂ ਪ੍ਰਾਈਵੇਟ ਕਰ ਦੇਣਾ ਮੇਰੇ ਦੋਸਤੋ। ਆਪਣੇ ਕੱਚੇ ਕਾਮੇ ਵੀਰਾਂ ਨੂੰ ਨਾਲ ਲੈ ਕੇ ਲਗਾਤਾਰ ਸੰਘਰਸ਼ ਦੇ ਰਾਹ ਵਿੱਚ ਪਏ ਹੋ। ਦੋ ਫੋਰਮ ਬਣੇ ਨੇ, ਇਹ ਵਿੱਚ 20 ਜਥੇਬੰਦੀਆਂ ਕੰਮ ਕਰ ਰਹੀਆਂ ਦੋਸਤੋ, ਏਕਤਾ ਮੰਚ ਥੱਲੇ ਤੇ ਸਾਂਝਾ ਫੋਰਮ ਥੱਲੇ। ਅਸੀਂ ਫੇਰ ਵੀ ਮੰਗ ਕਰਦੇ ਹਾਂ, ਜਿਹੜੀ ਜਥੇਬੰਦੀਆਂ ਬਾਹਰ ਕੰਮ ਕਰਦੀਆਂ ਨੇ ਉਹ ਵੀ ਆਉਣ ਆਪਣੇ ਮੰਚ ਤੇ, ਸਾਂਝੇ ਫੋਰਮ ਨੂੰ ਆਪਾਂ ਮਜ਼ਬੂਤ ਕਰਕੇ ਅੱਗੇ ਵਧੀਏ। ਹੁਣ ਆਉਣ ਵਾਲਾ ਸਮਾਂ ਜੋ ਆਪਾਂ 27 ਤਰੀਕ ਨੂੰ ਬਿਜਲੀ ਮੰਤਰੀ ਦੀ ਘਰ ਅੱਗੇ ਉਹਦਾ ਪਿੱਟ ਸਿਆਪਾ ਕਰਨ ਜਾਣਾ, ਕਿਉਂਕਿ ਉਹਨਾਂ ਨੇ ਵਾਅਦਾ ਕੀਤਾ ਸੀ, ਉਹਦੀ ਗਵਾਹੀ ਥੱਲੇ ਇਹ ਸਾਰੇ ਆਪਣੇ ਫੈਸਲੇ ਹੋਏ ਨੇ। ਇਹ ਥੁੱਕ ਕੇ ਚੱਟਦੇ ਨੇ। ਕੋਈ ਧਰਨਾ ਜਾਂ ਮੁਜ਼ਾਹਰਾ ਕਰਨਾ ਸਾਡਾ ਸ਼ੌਂਕ ਨਹੀਂ ਹੁੰਦਾ, ਸਾਡੀ ਮਜਬੂਰੀ ਬਣਾ ਦਿੰਦੇ ਨੇ ਇਹ। ਇਸ ਕਰਕੇ ਮੇਰੇ ਦੋਸਤੋ, ਇੱਕ ਆਪਣਾ ਸਰਕੂਲਰ ਆਪਾਂ ਵਰਕ ਰੂਲ ਨੂੰ ਕਾਮਯਾਬ ਕਰੀਏ। ਮੇਰੇ ਦੋਸਤੋ, ਆਪਾਂ ਸਾਰੇ ਜਥੇਬੰਦੀਆਂ ਵੱਲੋਂ ਅੱਜ ਸਾਰੇ ਆਗੂ ਬੈਠੇ ਆ, ਸਾਰੇ ਆਪਾਂ ਵਰਕਰ ਬੈਠੇ ਆ। ਜੇ ਆਪਾਂ ਵਰਕ ਰੂਲ ਨੂੰ ਵਧੀਆ ਕਾਮਯਾਬ ਕਰ ਦਿੰਦੇ ਆ ਤਾਂ ਤੁਹਾਡੀ ਆਪਣੀ ਜਿੱਤ ਹੋਊਗੀ, ਤੁਹਾਡੀ ਜਿੱਤ ਤੁਹਾਡੇ ਪੈਰ ਚੁੰਮੂਗੀ। ਜੇ ਵਰਕ ਰੂਲ ਨੂੰ ਤੁਸੀਂ ਕਾਨਾ ਕਾਨੀ ਕਰੋਗੇ ਤਾਂ ਆਪਣਾ ਉਹਨਾਂ ਸੰਘਰਸ਼ ਲੰਮਾ ਚੱਲੂਗਾ। ਇਸ ਕਰਕੇ ਤੁਸੀਂ ਦੇਖਣਾ ਤੇ ਸੰਘਰਸ਼ ਨੂੰ ਕਿੰਨਾ ਲੰਮਾ ਲੈ ਕੇ ਜਾਣਾ। ਸੈਕਟਰੀ ਸਾਹਿਬ ਦਾ ਇਸ਼ਾਰਾ ਹੋ ਗਿਆ, ਸਮਾਂ ਬਹੁਤ ਹੋ ਗਿਆ ਦੋਸਤੋ। ਸਮੇਂ ਦਾ ਖਿਆਲ ਰੱਖਣਾ ਬਹੁਤ ਜ਼ਰੂਰੀ ਆ। ਐਵੇਂ ਨਹੀਂ ਸਪੀਕਰ ਫੜ ਕੇ ਬਹਿ ਜਾਣਾ, ਉਹ ਵੀ ਕੋਈ ਚੰਗੀ ਗੱਲ ਨਹੀਂ ਹੁੰਦੀ। ਆਪਾਂ ਦੋ ਨਾਅਰੇ ਲਾਵਾਂਗੇ। ਮੇਰੀ ਬੇਨਤੀ ਆ, ਪਰਮਾਤਮਾ ਨੇ ਹਰੇਕ ਨੂੰ ਦੋ ਦੋ ਬਾਹਾਂ ਦਿੱਤੀਆਂ ਹੋਈਆਂ। ਦੋਸਤੋ, ਹੁਣ ਆਪਾਂ ਨੂੰ ਇਕੱਠੇ ਹੋ ਕੇ ਲੜਨ ਦੀ ਲੋੜ ਆ। ਕੋਈ ਜਥੇਬੰਦੀ ਮਾੜੀ ਨਹੀਂ ਹੁੰਦੀ, ਸਾਰੇ ਜਥੇਬੰਦੀਆਂ ਚੰਗੀਆਂ ਹੁੰਦੀਆਂ ਨੇ, ਪਰ ਆਗੂ ਮਾੜੇ ਹੋ ਸਕਦੇ ਆ। ਮੇਰੇ ਦੋਸਤੋ, ਸਮਾਂ ਮੰਗ ਕਰਦਾ, ਜੇ ਆਪਾਂ ਇਕੱਠੇ ਹੋ ਕੇ ਲੜਾਂਗੇ, ਆਪਣਾ ਆਪਣਾ ਰੁਜ਼ਗਾਰ ਬਚਾ ਲਈ। ਆਪਣੀ ਆਉਣ ਵਾਲੀ ਪੀੜ੍ਹੀ ਇਹ ਉਲਾਂਭਾ ਦਊਗੀ ਕਿ ਤੁਸੀਂ ਫੋਕੇ ਪ੍ਰਧਾਨ ਬਣ ਕੇ ਬਹਿ ਗਏ, ਪਰ ਬਿਜਲੀ ਬਾਤਾ। ਮੇਰੇ ਦੋਸਤੋ, ਜੇ ਬਾਣ ਰਹੂਗਾ ਤਾਂ ਹੀ ਬਾਂਸਰੀ ਵੱਜੂਗੀ, ਜੇ ਬਿਜਲੀ ਬੋਰਡ ਰਹੂਗਾ ਤਾਂ ਹੀ ਤੁਸੀਂ ਪੱਕੇ ਹੋਵੋਗੇ, ਤਾਂ ਹੀ ਤੁਹਾਨੂੰ DA ਦੀਆ ਕਿਸਤਾਂ ਮਿਲਣਗੀਆਂ। ਜੇ ਬਿਜਲੀ ਬੋਰਡ ਨਹੀਂ ਰਿਹਾ, ਕਿਹੜਾ ਤੁਹਾਨੂੰ DA ਦੀਆ ਕਿਸਤਾਂ ਕੌਣ ਦਊਗਾ, ਕੌਣ ਤੁਹਾਨੂੰ ਤਨਖਾਹ ਦਊਗਾ? ਆਉਣ ਵਾਲੇ ਸਮੇਂ ਦੇ ਵਿੱਚ ਜੇ ਆਪਾਂ ਇਕੱਠੇ ਹੋ ਕੇ ਲੜ ਗਏ ਤਾਂ ਆਪਾਂ ਬਹੁਤ ਕੁਝ ਪ੍ਰਾਪਤ ਕਰ ਲਾਂਗੇ ਮੇਰੇ ਦੋਸਤੋ। ਹੁਣ ਸਮਾਂ ਮੋਦੀ ਦੀ ਸਰਕਾਰ ਨੇ ਇਹ ਫਾਈਨਲ।